ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਜੀ ਗਿਆਰਾਂ ਛੇ ਦੀ ਜੈਕ ਵਾਲੀ ਟਰਾਲੀ। ਜੈਕ ਵਾਲੀ ਟਰਾਲੀ ਹੈ ਜੀ, ਚੈਨਰਾਂ ਤੇ ਚਾਸੀ ਆ, ਬਹੁਤ ਚੰਗੀ ਟਰਾਲੀ ਹੈ। ਸਾਰੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਦਵਾਂਗੇ ਤੇ ਵੀਡੀਓ ਨਾਲ ਬਣੇ ਰਿਹਾ ਜੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਜੇ। ਤੇ ਬਾਕੀ ਇਹ ਗਿਆਰਾਂ ਛੇ ਦੀ ਹੈ ਜੀ। ਵੀਡੀਓ ਦੇਖਣ ਤੋਂ ਪਹਿਲਾਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਲੇਟੈਸਟ ਅਪਡੇਟ ਤੁਹਾਡੇ ਤੱਕ ਆਉਂਦੀ ਰਹੂਗੀ। ਤੇ ਸੰਦ ਦੀਆਂ ਚਾਰ ਤੋਂ ਪੰਜ ਫੋਟੋਆਂ ਭੇਜ ਦਿਆ ਕਰੋ ਜੇ ਕਿਸੇ ਵੀਰ ਨੇ ਐਡ ਲਵਾਉਣੀ ਹੋਵੇ, ਕਿਸੇ ਵੀ ਸੰਦ ਦੀ ਐਡ ਲਗਾਉਣੀ ਹੋਵੇ, ਚਾਰ ਤੋਂ ਸੰਦ ਫੋਟੋਆਂ, ਚਾਰ ਪੰਜ ਫੋਟੋਆਂ ਤੇ ਸਾਰੀ ਜਾਣਕਾਰੀ ਭੇਜ ਸਕਦੇ ਹੋ। ਬਾਕੀ ਹੁਣ ਟਰਾਲੀ ਦੀ ਗੱਲ ਕਰਦੇ ਹਾਂ ਜੀ, ਗਿਆਰਾਂ ਛੇ ਦੀ ਜੈਕ ਵਾਲੀ, ਜੈਕ ਵਾਲੀ ਗਿਆਰਾਂ ਛੇ ਸਵਾ ਦੋ। ਤੇ ਬਾਕੀ ਗੱਲ ਕਰੀਏ ਚੈਨਰਾਂ ਤੇ ਜੀ, ਚੈਨਰ ਹੈਗੇ ਆ ਜੀ ਅੱਠ ਤਿੰਨ ਦੇ, ਅੱਠ ਤਿੰਨ ਦਾ ਦੇ ਚੈਨਰਾਂ ਤੇ ਬਣੀ ਹੋਈ ਟਰਾਲੀ ਹੈ ਜੀ ਇਹ। ਬਾਕੀ ਹੁੱਕ ਜੀ, ਹੁੱਕ ਪਈ ਹੋਈ ਆ ਮਸ਼ੀਨੀ ਹੁੱਕ, ਢਾਈ ਇੰਚੀ ਮਸ਼ੀਨੀ ਹੁੱਕ ਪਈ ਹੋਈ ਆ, ਬੁਸ਼ ਵਗੈਰਾ ਵਧੀਆ ਲੱਗਿਆ ਹੋਇਆ ਚੰਗਾ। ਤੇ ਬਾਕੀ ਚਾਦਰ ਦੀ ਗੱਲ ਕਰੀਏ, ਸਾਈਡ ਤੇ ਲੱਗੀ ਹੈ ਜੀ ਬਾਰਾਂ ਗੇਜ, ਸਾਈਡ ਵਾਲੀ ਚਾਦਰ ਬਾਰਾਂ ਗੇਜ ਆ ਜੀ। ਤੇ ਤਿੰਨ ਸੂਤ ਫੱਟੀ ਦੇ ਵਿੱਚ ਹੈ ਜੀ, ਤਿੰਨ ਸੂਤ ਮੋਟੀ ਫੱਟੀ ਆ। ਤੇ ਬਾਕੀ ਇਹ ਫੱਟੀ ਵਾਲੀ ਟਰਾਲੀ ਹੈ ਜੀ ਨਵੇਂ ਮਾਡਲ ਦੇ ਵਿੱਚ। ਤੇ ਹੁਣ ਗੱਲ ਕਰੀਏ ਆਪਾਂ ਸਾਈਡ, ਸਾਈਡ ਦੇਖ ਸਕਦੇ ਹੋ ਚੌ ਬਾਰਾਂ ਗੇਜ ਦੇ ਵਿੱਚ ਟਾਟਾ ਕੰਪਨੀ ਦੀ ਲੱਗੀ ਹੈ ਜੀ, ਟਾਟਾ ਦੀਆਂ ਮੋਹਰਾਂ ਲੱਗੀਆਂ ਹੋਈਆਂ। ਵਿੱਡ ਉੱਪਰ ਲੱਗਿਆ ਹੋਇਆ ਜੀ ਢਾਈ ਫੁੱਟ, ਢਾਈ ਫੁੱਟ ਜਾਲੀ ਵਾਲਾ ਵਿੱਡ ਲੱਗਿਆ ਹੋਇਆ, ਵਿੱਡ ਵੀ ਪੂਰਾ ਭਾਰਾ ਚੰਗਾ ਵਿੱਡ ਲੱਗਿਆ ਹੋਇਆ। ਹੁਣ ਗੱਲ ਕਰੀਏ ਟਾਇਰਾਂ ਦੀ, ਟਾਇਰ ਆ ਜੀ ਹਜ਼ਾਰ ਵੀਹ ਦੇ, ਹਜ਼ਾਰ ਵੀਹ ਦੇ ਟਰੱਕ ਵਾਲੇ ਟਾਇਰ ਆ ਐਮ ਆਰ ਐਫ ਦੇ, ਦੇਖ ਸਕਦੇ ਹੋ ਮੋਟੀ ਗੁੱਡੀ ਵਾਲੇ, ਮੋਟੀ ਗੁੱਡੀ ਦੇ ਵਿੱਚ ਟਾਇਰ ਆ। ਬਾਕੀ ਜੈਕ ਵਗੈਰਾ ਲੱਗਿਆ ਹੋਇਆ ਜੀ ਟੂ ਸਟਾਕ ਧੀਮਾਨ ਕੰਪਨੀ ਦਾ, ਪੰਦਰਾਂ ਟਨ ਵਾਲਾ ਜੈਕ ਲੱਗਿਆ ਹੋਇਆ, ਪਤਲਾ ਜੈਕ ਹਾਈ ਸਪੀਡ, ਛੇਤੀ ਚੱਕ ਦਿੰਦਾ, ਛੇਤੀ ਸੱਟ ਦਿੰਦਾ, ਉਹ ਜੈਕ ਲੱਗਿਆ ਹੋਇਆ, ਥੋੜੇ ਤੇਲ ਨਾਲ ਚੱਕ ਸਕਦਾ। ਤੇ ਬਾਕੀ ਬਾਕੀ ਹਿੱਸਾ ਦੇਖ ਸਕਦੇ, ਹਿੱਸਾ ਵੀ ਤੁਹਾਨੂੰ ਦਿਖਾ ਦਿੰਨੇ ਪੂਰਾ ਵਧੀਆ, ਚਾਰ ਦਾ ਹਿੱਸਾ ਲੱਗਿਆ, ਚਾਰ ਇੰਚੀ ਹਿੱਸਾ ਲੱਗਿਆ ਹੋਇਆ। ਬਾਕੀ ਕੜੇ ਵਾਲੇ ਰਿਮ ਆ ਜੀ, ਟਰੱਕ ਵਾਲੇ ਸੈਂਟਰ ਪਲੇਟ ਵਾਲੇ ਰਿਮ ਆ ਕੜੇ ਵਾਲੇ, ਦੇਖ ਸਕਦੇ ਹੋ ਤੁਸੀਂ। ਵਿੱਚ ਹੈਗੇ ਜੀ ਪੰਜ ਤਿੰਨ ਦੇ ਚੈਨਲ, ਬਾਹਰ ਹੈਗੇ ਜੀ ਅੱਠ ਤਿੰਨ ਦੇ, ਵਿੱਚ ਪੰਜ ਤਿੰਨ ਦੇ। ਬਾਕੀ ਟਾਇਰਾਂ ਦੀ ਕੰਡੀਸ਼ਨ ਦੇਖ ਲਓ ਜੀ, ਦੋਵਾਂ ਟਾਇਰ ਇੱਕੋ ਜਿਹਾ ਮੋਟੀ ਗੁੱਡੀ ਦੇ ਵਿੱਚ ਹੈ ਜੀ। ਬਾਕੀ ਡਾਲਾ ਖੁੱਲਦਾ ਜੀ ਸਾਈਡ ਤੇ, ਟਰਾਲੀ ਦਾ ਡਾਲਾ ਸਾਈਡ ਤੇ ਖੁੱਲਦਾ ਇੱਕ ਪਾਸੇ ਨੂੰ, ਆਪਾਂ ਖੋਲ ਕੇ ਵਿਖਾ ਦਿੰਨੇ ਆ, ਦੇਖ ਸਕਦੇ। ਬਾਕੀ ਫਰਸ਼ ਲੱਗੀ ਹੋਈ ਹੈ ਜੀ ਦਸ ਗੇਜ ਦਾ, ਇੱਕੋ ਇੱਕੋ ਫਰਸ਼ ਆ ਜੀ, ਬਿਨਾਂ ਜੋੜ ਤੋਂ, ਕੋਈ ਜੋੜ ਨਹੀਂ ਹੈਗਾ, ਇੱਕੋ ਪੀਸ ਫਰਸ਼ ਲੱਗਿਆ ਹੋਇਆ ਤੇ ਦਸ ਗੇਜ ਦੇ ਵਿੱਚ ਹੈ ਜੀ। ਬਾਕੀ ਟਰਾਲੀ ਦਾ ਵਜਨ ਹੈ ਜੀ ਚੌਦਾਂ ਤੋਂ ਸਾਢੇ ਚੌਦਾਂ ਕੁਇੰਟਲ ਦੇ ਵਿੱਚ ਵਿੱਚ ਸਾਰੀ ਟਰਾਲੀ ਦਾ ਵਜਨ ਹੈ ਜੀ, ਸਮੇਤ ਟਾਇਰ ਹਿੱਸਾ। ਤੇ ਆ ਵੀ ਦੇਖ ਸਕਦੇ ਹੋ ਤੁਸੀਂ ਟਾਇਰ, ਇਹਦੀ ਵੀ ਗੁੱਡੀ ਵਧੀਆ ਚੰਗੀ ਪਈ ਹੈ ਜੀ।
ਬਾਕੀ ਟਰਾਲੀ ਦੀ ਡਿਮਾਂਡ ਹੈਗੀ ਜੀ ਇੱਕ ਲੱਖ ਬੱਤੀ ਹਜ਼ਾਰ ਰੁਪਈਆ ਤੇ ਇਹ ਕੋਈ ਫਿਕਸ ਰੇਟ ਨਹੀਂ, ਮੌਕੇ ਤੇ ਮਾਣ ਤਾਨ ਹੋ ਜੂ। ਪਿੰਡ ਲੈਪੋ ਗੁਰੂ ਹਰਸਹਾਏ ਖੜੀ ਹੈ ਜੀ। ਮੁਕਤਸਰ ਤੋਂ ਹੈਗਾ ਜੀ ਵੀਹ ਬਾਈ ਕਿਲੋਮੀਟਰ ਵਾਟ ਦੂਰ ਤੇ ਪਿੰਡ ਆ ਤੇ ਗੁਰੂ ਹਰਸਹਾਏ ਤੋਂ ਪੰਦਰਾਂ ਕਿਲੋਮੀਟਰ ਵਾਟ ਰਹਿ ਜਾਂਦਾ ਜੀ। ਬਾਕੀ ਜਿਹੜੇ ਵੀਰ ਨੇ ਟਰਾਲੀ ਲੈਣੀ ਹੈ, ਉੱਪਰ ਆਪਾਂ ਨੰਬਰ ਚੱਲ ਰਿਹਾ ਚੁਰਾਨਵੇਂ ਸੱਤ ਅਠਾਸੀ ਛਿਆਸੀ ਪੰਜ ਅਠੱਤੀ, ਇਸ ਨੰਬਰ ਤੇ ਸੰਪਰਕ ਕਰਕੇ ਇਹ ਟਰਾਲੀ ਖਰੀਦ ਸਕਦੇ ਹੋ। ਬਾਕੀ ਜੇ ਕੋਈ ਪੁਰਾਣੀ ਟਰਾਲੀ ਵਿੱਚ ਕਟਾਉਣੀ ਹੋਵੇ, ਸਿੰਪਲ ਹੋਵੇ, ਜੈਕ ਵਾਲੀ ਹੋਵੇ, ਉਹ ਵਿੱਚ ਕੱਟੀ ਜਾਊਗੀ। ਤੇ ਬਾਕੀ ਵੀਡੀਓ ਦੇਖਣ ਲਈ ਤੁਹਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਰੇਟ ਦੇ ਵਿੱਚੋਂ ਮਾਣ ਤਾਨ ਕਰ ਦਾਂਗੇ ਜਿਹੜੇ ਵੀਡੀਓ ਸ਼ੇਅਰ ਕਰਕੇ ਆਊਗਾ ਜੀ।